ਮੈਂ ਨਾ ਰਾਜਪੁਰੇ ਐਸਐਚਓ ਲੱਗਿਆ ਸੀ
ਹੂੰ।
ਤੇ ਮੇਰੇ ਕੋਲ ਇੱਕ ਏਐਸਆਈ ਪ੍ਰੋਬੇਸ਼ਨਰ ਆਇਆ, ਧਾਲੀਵਾਲ ਸੀ।
ਅੱਛਾ।
ਉਹ ਸ਼ੁਰੂ 'ਚ ਹੀ ਜਿੰਮ ਲਾਉਣ ਲੱਗ ਗਿਆ ਸੀ ਬਾਈ ਨੂੰ।
ਉਹ ਜਿਮ ਅੱਛਾ।
ਉਹਨੇ ਚੰਗੀ ਖਿੱਚਦਾ ਸੀ।
ਹੂੰ।
ਉਹਦੀ ਕਿਤੇ ਭੈਣ ਦਾ ਅਹ, ਬੇਟੇ ਦਾ ਬਰਥਡੇ ਸੀ।
ਭਾਣਜੇ ਦਾ ਉਹਦਾ।
ਭਾਂਜੇ ਦਾ।
ਹਾਂ।
ਤੇ ਭੈਣ ਨੇ ਕਿਤੇ ਉਹਨੂੰ ਵਗਾਰ ਪਾਤੀ ਵੀ ਫਲਾਣੇ ਦਿਨ ਬਰਥਡੇ ਹੈ।
ਚਲੋ ਵੈਸੇ ਮਾਣ ਨਾ ਹੁੰਦਾ ਵੀ ਥਾਣੇਦਾਰ ਆ ਭਰਾ ਮੇਰਾ।
ਹਾਂ, ਇੱਕ ਪੇਟੀ ਦੇ ਦੇ ਦਾਰੂ ਦੀ।
ਇੱਕ ਪੇਟੀ ਦੇ ਦੇ ਦਾਰੂ ਦੀ।
ਭੈਣ ਨੇ ਕਹਿੰਦਾ ਵੀ ਇੱਕ ਪੇਟੀ ਦਾਰੂ ਦੀ ਲੈ ਆਈ, ਉਹਦੇ ਬਰਥਡੇ ਤੇ ਆਵੇਂਗਾ।
ਹੂੰ।
ਉਹਨੇ ਇੱਕ ਦਿਨ ਪਹਿਲਾਂ ਆਪਦਾ ਹਿੱਸੇ ਦਾ ਤਾਂ ਪਹਿਲਾਂ ਮੁਕਾ ਬੈਠਾ ਸੀ ਵੀ ਔਖੀ ਸੀ ਸ਼ਰਾਬ ਕੋਲੇ ਪ੍ਰਬੰਧ ਕਰਨਾ।
ਅੱਛਾ।
ਉਹਨੇ ਕਹਿ ਕਹਾ ਕੇ ਇੱਕ ਪੇਟੀ ਦਾਰੂ ਦਾ ਪ੍ਰਬੰਧ ਕੀਤਾ।
ਇਹ ਦੋਸਤ ਨੂੰ ਕਹਤਾ।
ਭੈਣ ਕੋਲੇ ਜਾਣਾ।
ਦੋਸਤ ਨੂੰ ਕਹਿਤਾ। ਹਾਂ, ਅਗਲੇ ਦਿਨ ਇੱਕ ਦੋ ਤਿੰਨ ਦੋਸਤ ਹੋ ਗਏ ਜਾਣ ਵਾਸਤੇ।
ਹੂੰ।
ਪਹਿਲਾਂ ਤਾਂ ਉਸ ਸ਼ਾਮ ਨੂੰ ਹੀ ਜਿੱਦੇ ਪੇਟੀ ਆਈ, ਤਿੰਨ ਬੇ- ਦਾ- ਤਿੰਨ ਬੋਤਲਾਂ ਤਾਂ ਉਹਦੇ ਪੀ ਗਏ।
ਉਹਦਾ welcome drink ਸੀ ਨਾ ਪਹਿਲਾਂ, ਪੇਟੀ ਆਈ ਆ, ਚਲੋ ਹਾਂ।
ਤੇ ਸਵੇਰੇ ਚੱਲਣ ਦੇ ਟਾਈਮ ਰਾਹ 'ਚ ਜਾਂਦੇ ਜਾਂਦੇ ਤਿੰਨ ਚਾਰ ਬੋਤਲਾਂ ਪੀ ਗਏ। ਭੈਣ ਕੋਲੇ ਪਹੁੰਚੇ, ਤਿੰਨ ਚਾਰ ਬੋਤਲਾਂ ਉੱਥੇ ਪੀ ਗਏ ਤੇ ਰਹਿ ਗਈਆਂ ਦੋ ਤਿੰਨ ਬੋਤਲਾਂ ਰਹਿ ਗਈਆਂ।
ਮੈਂ ਜੋੜ ਜਾ ਲਈ ਜਾਂਦਾ ਸੀ ਮੈਂ ਤਿੰਨ ਚਾਰ ਤਿੰਨ ਚਾਰ ਤੇ ਹਾਂ ਤਿੰਨ ਰਹਿ ਗਈਆਂ।
ਦਸ ਹੋ ਗਈਆਂ, ਦੋ ਰਹਿ ਗਈਆਂ ਲਾਸਟ ਤੇ।
ਹਾਂ,
ਉਹ ਕਹਿੰਦੀ ਭਾਈ ਆਉਂ ਕਰ, ਆਹ ਦੋ ਬੋਤਲਾਂ ਆਪਦੀਆਂ ਲੈ ਜਾ, ਤੂੰ ਚਲਾ ਜਾ, ਅਸੀਂ ਆਪਦੀ ਮੁੱਲ ਲੈ ਲਾਂਗੇ।
ਹਾਂ, ਦੇਖ ਲਾਂਗੇ ਅਸੀਂ।
ਹਨਾ, ਬਿੱਲੀਆਂ ਦੇ ਸਰਾਣੇ ਦੁੱਧ ਨਹੀਂ ਨਾ ਜਾਂਦਾ।
ਦੁੱਧ ਨਹੀਂ ਜੰਮਦਾ।